ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਪੂਰਾ ਸਾਲ ਅਚਾਰ ਖਰਾਬ ਨਾ ਹੋਵੇ ਤੇ ਇਸੇ ਤਰੀਕੇ ਨਾਲ ਫਰੈਸ਼ ਤੇ ਤਾਜ਼ਾ ਬਣਿਆ ਰਵੇ ਤੇ ਇਹਦਾ ਕਲਰ ਵੀ ਇਸੇ ਤਰੀਕੇ ਨਾਲ ਗ੍ਰੀਨ ਰਵੇ, ਕਿਉਂਕਿ ਅਕਸਰ ਦੇਖਦੇ ਹਾਂ ਨਾ, ਅਚਾਰ ਪਾਉਣ ਤੋਂ 3-4 ਮਹੀਨੇ ਬਾਅਦ ਅਚਾਰ ਕਾਲਾ ਕਾਲਾ ਕਈ ਵਾਰ ਪੈ ਜਾਂਦਾ। ਸੋ ਅਗਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਡਾ ਅਚਾਰ ਪੂਰਾ ਸਾਲ ਇਸੇ ਤਰੀਕੇ ਨਾਲ ਇਹਦਾ ਫਰੈਸ਼ ਰਹੂਗਾ, ਕਲਰ ਬਿਲਕੁਲ ਫਰੈਸ਼ ਰਹੂਗਾ, ਤਾਜ਼ਾ ਰਹੂਗਾ ਅਤੇ ਬਿਲਕੁਲ ਗ੍ਰੀਨ ਗ੍ਰੀਨ ਕਲਰ ਇਸੇ ਤਰੀਕੇ ਨਾਲ ਰਹੂਗਾ। ਅਤੇ ਸਾਲ ਬਾਅਦ ਵੀ ਤੁਸੀਂ ਜਦੋਂ ਅਚਾਰ ਖਾਓਗੇ ਤਾਂ ਤੁਹਾਨੂੰ ਇਹ ਲੱਗੂਗਾ ਕਿ ਜਿਵੇਂ ਤਾਜ਼ਾ ਅਚਾਰ ਬਣਾਇਆ ਹੁੰਦਾ। ਅਤੇ ਅਗਰ ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾਉਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਇੱਕ ਇੱਕ ਟਿਪਸ ਧਿਆਨ ਨਾਲ ਦੇਖਿਓ ਅਤੇ ਬਿਲਕੁਲ ਤੁਹਾਡਾ ਕੱਚਾ ਕੱਚਾ ਪੂਰਾ ਸਾਲ ਤੇ ਤਾਜ਼ਾ ਫਰੈਸ਼ ਹਰਾ ਹਰਾ ਅਚਾਰ ਬਣਿਆ ਰਹੂਗਾ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਅੱਜ ਮੈਂ ਬਣਾਉਣ ਲੱਗੀ ਹਾਂ ਅੰਬ ਦਾ ਅਚਾਰ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ ਅੰਬ ਦਾ ਅਚਾਰ ਕਿਵੇਂ ਪਾਉਂਦੀ ਹਾਂ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਪਾਓਗੇ, ਪੂਰਾ ਸਾਲ ਤੁਹਾਡਾ ਇਹ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਤਾਜ਼ਾ ਬਣਿਆ ਰਹੂਗਾ ਤੇ ਫਰੈਸ਼ ਰਹੂਗਾ। ਤੇ ਇੱਥੇ ਮੈਂ ਸਭ ਤੋਂ ਪਹਿਲਾਂ ਅੰਬਾਂ ਨੂੰ ਧੋ ਰਹੀ ਹਾਂ, ਕਿਉਂਕਿ ਇਹਨਾਂ ਦੇ ਉੱਤੇ ਮਿੱਟੀ ਵਗੈਰਾ ਲੱਗੀ ਹੁੰਦੀ ਹੈ। ਸਾਫ਼ ਪਾਣੀ ਦੇ ਵਿੱਚ, ਦੋ ਪਾਣੀ ਦੇ ਵਿੱਚ ਧੋ ਰਹੀ ਹਾਂ ਤਾਂ ਕਿ ਮਿੱਟੀ ਵਗੈਰਾ ਬਿਲਕੁਲ ਸਾਫ਼ ਹੋ ਜਾਵੇ ਅਤੇ ਫਿਰ ਜਦੋਂ ਸੁੱਕ ਜਾਣਗੇ ਫਿਰ ਇਹਨਾਂ ਨੂੰ ਆਪਾਂ ਕੱਟਾਂਗੇ। ਪਲੀਜ਼ ਜੇਕਰ ਤੁਸੀਂ ਨਿਊ ਹੋ ਚੈਨਲ 'ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਅਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ। ਲਓ ਜੀ, ਸਾਰੇ ਅੰਬ ਧੋਤੇ ਗਏ ਅਤੇ ਹੁਣ ਸੁੱਕਣ ਤੋਂ ਬਾਅਦ 'ਚ ਕੱਟਦੇ ਹਾਂ।
ਥੱਲੇ ਪਲਾਸਟਿਕ ਦਾ ਗੱਟਾ ਵਿਛਾ ਲਿਆ, ਥੈਲਾ, ਇਹਦੇ ਉੱਤੇ ਹੁਣ ਕੱਪੜਾ ਵਿਛਾ ਲੈਂਦੇ ਹਾਂ। ਥੱਲੇ ਥੈਲਾ ਵਿਛਾਉਣ ਨਾਲ ਆਪਣਾ ਕੱਪੜਾ ਗੰਦਾ ਨਹੀਂ ਹੋਊਗਾ। ਤੇ
ਜੀ ਆਪਾਂ ਨਾਲ ਨਾਲ ਥੋੜ੍ਹੇ ਥੋੜ੍ਹੇ ਅੰਬ ਲਿਜਾਈ ਜਾਵਾਂਗੇ ਤੇ ਨਾਲੋਂ ਨਾਲ ਕੱਟ ਕੇ ਇੱਥੇ ਸੁੱਕਣੇ ਪਾਈ ਜਾਵਾਂਗੇ। ਇੱਕ ਕਿੰਨੇ ਕੁ ਪਾ ਲਾ?
ਪਾ ਲਾ ਇੰਨੇ ਕੁ ਬਰਾਤ ਇੱਕ।
ਹਨਾ, ਬਾਕੀ ਤਾਂ ਫਿਰ
ਬਾਕੀ ਤਾਂ ਫਿਰ ਲੈ ਜਾਂਗੇ, ਉਹ ਸੁੱਕ ਲੈਣ ਦੇ।
ਇੱਕ ਸਾਈਡ 'ਚ ਇੱਧਰ ਪਾਈ ਜਾਵਾਂਗੇ ਕੱਟ ਕੱਟ ਕੇ। ਚਲੋ ਤੁਸੀਂ ਕੱਟੋਗੇ ਹੁਣ?
ਮੈਂ ਹੀ ਕੱਟੂੰਗਾ।
ਲਓ ਜੀ, ਅੰਬ ਕੱਟਣ ਲੱਗ ਗਏ ਆ।
ਇਹਦੇ ਚਾਰ ਪੀਸ ਕਰ ਦਿਓ। ਫਿਰ ਬਹੁਤ ਜ਼ਿਆਦਾ ਬੜੀਆਂ ਫਾੜੀਆਂ ਵੀ ਫਿਰ ਵਧੀਆ ਨਹੀਂ ਲੱਗਦੀਆਂ, ਹਨਾ?
ਨਹੀਂ, ਛੋਟੀਆਂ ਹੀ ਰੱਖਾਂਗੇ।
ਛੋਟੀ ਇਹ ਵੀ ਚਲੋ ਇੱਕ ਦੀ ਬਜਾਏ ਦੋ ਲੈ ਲਵੇ ਬੰਦਾ।
ਮੀਡੀਅਮ। ਹਾਂ।
ਫਿਰ ਬੜੀ ਅਚਾਰ ਦੀ ਫਾੜੀ ਕਈ ਵਾਰ ਵੇਸਟ ਜਾਂਦੀ।
ਏਡੀਆਂ ਏਡੀਆਂ ਠੀਕ ਆ ਨਾ?
ਹਾਂ, ਠੀਕ। ਵਧੀਆ ਕੱਟ ਹੁੰਦਾ ਨਾ ਇਹਦੇ ਨਾਲ।
ਵਧੀਆ ਇਹਦੇ ਨਾਲ।
ਕਾਫੀ ਟਾਈਮ ਲੱਗ ਜਾਣਾ।
ਕੋਈ ਨਹੀਂ, ਟਾਈਮ ਨੂੰ ਕੀ ਆ, ਅਚਾਰ ਵੀ ਤਾਂ ਸਾਲ ਦਾ ਬਣ ਜਾਣਾ।
ਹੋਰ ਮੇਰੀ ਮੰਮੀ ਕਹਿੰਦੀ ਹੁੰਦੀ ਸੀ, ਪਹਿਲੇ ਜ਼ਮਾਨੇ ਦੇ ਵਿੱਚ ਨਾ ਕਹਿੰਦੇ ਹੁੰਦੇ ਸੀ ਕਿ ਜਿਹੜਾ ਅਚਾਰ ਹੁੰਦਾ ਨਾ, ਇਹ ਘਰ ਦਾ ਪੜਦਾ ਹੁੰਦਾ।
ਹੂੰ
ਉਹ ਕਿਵੇਂ? ਜਿਵੇਂ ਕਿ ਹੁਣ ਤਾਂ ਆਪਾਂ ਜਿਵੇਂ ਕਿੰਨੇ ਰੈਸਟੋਰੈਂਟ, ਹੋਟਲ ਹੋ ਗਿਆ, ਹੈ ਨਾ, ਕੋਈ ਪ੍ਰਾਹੁਣਾ ਆ ਜਾਵੇ, ਮਿੰਟ 'ਚ ਹੀ ਸਬਜ਼ੀ ਲੈ ਆਈ ਦੀ ਆ ਅਤੇ ਗੈਸ ਵਗੈਰਾ ਵੀ ਨੇ। ਪਹਿਲੇ ਜ਼ਮਾਨੇ 'ਚ ਤਾਂ ਚੁੱਲ੍ਹੇ 'ਤੇ ਹੀ ਬਣਦਾ ਹੁੰਦਾ ਸੀ ਸਾਰਾ ਕੁਛ।
ਹੂੰ
ਅਤੇ ਜਿਵੇਂ ਕੋਈ ਪ੍ਰਾਹੁਣਾ ਆ ਗਿਆ ਜਲਦੀ ਜਲਦੀ 'ਚ, ਕਹਿੰਦੇ ਘਰ 'ਚ ਦਹੀਂ ਮੱਖਣੀ ਤਾਂ ਹੁੰਦੀ ਸੀ, ਨਾਲ ਅੰਬ ਦਾ ਅਚਾਰ ਰੱਖ ਕੇ ਪਰੌਂਠੇ ਬਣਾ ਦਿਉ।
ਹੂੰ
ਮਤਲਬ ਪੜਦਾ ਢੱਕਿਆ ਜਾਂਦਾ ਸੀ ਜੇ ਕੋਈ ਘਰ 'ਚ ਸਬਜ਼ੀ ਨਹੀਂ ਹੁੰਦੀ ਸੀ। ਉਦੋਂ ਕਿਹੜਾ ਵੀ ਇੰਨਾ ਹੁੰਦਾ ਸੀ।
ਉਦੋਂ ਕਿਹੜਾ ਰੈਸਟੋਰੈਂਟ ਸੀਗੇ।
ਵੀ ਨਹੀਂ, ਇਹ ਵੀ ਨਹੀਂ ਸੀ। ਹੁਣ ਤਾਂ ਭੱਜ ਕੇ ਹੁੰਦਾ ਕਿ ਚੱਕੋ ਬਾਈਕ 'ਤੇ ਜਾ ਕੇ ਸਬਜ਼ੀ ਲੈ ਆਓ। ਪਹਿਲੇ ਜ਼ਮਾਨਿਆਂ 'ਚ ਮੇਰੇ ਦਾਦੀ ਦੇ ਟਾਈਮ ਮੰਮੀ ਦੱਸਦੇ ਹੁੰਦੇ ਸੀ ਵੀ ਉਸ ਟਾਈਮ ਇਹ ਕਿਹਾ ਜਾਂਦਾ ਸੀ, ਜਿਹੜਾ ਅਚਾਰ ਆ ਨਾ, ਇਹ ਘਰ ਦਾ ਪੜਦਾ ਹੁੰਦਾ।
ਹੂੰ
ਕਈ ਵਾਰ ਆਪ ਵੀ ਹੁੰਦਾ ਨਾ ਵੀ ਚਲ ਥੋੜ੍ਹੀ ਸਬਜ਼ੀ ਨਾਲ ਅਚਾਰ ਲੈ ਲਓ।
ਨਾਲ ਅਚਾਰ ਲੈ ਲਓ, ਨਾਲੇ ਟੇਸਟ ਆ ਜਾਂਦਾ,
ਹੂੰ।
ਨਾਲੇ ਸਰ ਜਾਂਦਾ।
ਸਾਡੇ ਘਰ 'ਚ ਤਾਂ ਨਾਲੇ ਅਚਾਰ ਚਾਹੀਦਾ ਹੀ ਜ਼ਰੂਰ ਆ ਸਬਜ਼ੀ ਨਾਲ, ਹਰਸ਼ ਨੂੰ ਵੀ, ਤੁਹਾਨੂੰ ਵੀ।
ਹੂੰ।
ਮੈਂ ਘੱਟ ਖਾਂਦੀ ਹਾਂ ਅੰਬ ਦਾ ਅਚਾਰ, ਮੈਨੂੰ ਨਿੰਬੂ ਦਾ ਅਚਾਰ ਹੋਵੇ ਬਸ।
ਅਰੇ ਮੈਂ ਸਵਾਦ ਲੱਗਦਾ ਅੰਬ ਦਾ ਅਚਾਰ, ਮੈਨੂੰ ਲੱਗ ਸਾਨੂੰ ਲੱਗਦਾ ਬਹੁਤ ਸਵਾਦ।
ਹਾਂ,
ਅਚਾਰ ਅੰਬ ਦਾ ਲੱਗਦਾ ਹੀ ਬਹੁਤ ਸਵਾਦ ਆ।
ਜ਼ੋਰ ਲੱਗਦਾ।
ਹੋਰ।
ਮੈਂ ਦੇਖਾਂ ਕੱਟ ਕੇ?
ਰਹਿਣ ਦੇ।
ਨਹੀਂ, ਥੋੜ੍ਹਾ ਜਿਹਾ ਕੱਟੋ, ਫਿਰ ਮੈਂ ਕੱਟੂੰਗੀ। ਅਤੇ ਮੈਂ ਪਤਾ ਕੀ, ਮੈਂ ਗੁਟਲੀਆਂ ਕੱਢਦੀ ਹਾਂ,
ਅਰੇ ਨਹੀਂ, ਮੈਂ ਤੂੰ ਗੁਠਲੀਆਂ ਕੱਢ।
ਜਲਦੀ ਹੋ ਜੂ ਨਾ।
ਹਾਂ,
ਨਾਲ ਨਾਲ ਧੁੱਪੇ ਸੁੱਕਣੇ ਪਾਈ ਜਾਵਾਂਗੇ।
ਕਿਉਂਕਿ ਫਿਰ ਮੈਂ ਜਾਣਾ ਵੀ ਆ।
ਹੱਥਾਂ ਨਾਲ ਹੀ ਨਿਕਲ ਜਾਣਗੀਆਂ ਕਿ ਚਾਕੂ ਲੈ ਕੇ ਆਵਾਂ?
ਹਾਂ, ਚਾਕੂ ਨਹੀਂ, ਬਾਜ ਲਿਆ, ਬਾਜ ਨਾਲ ਸੌਖਾ ਲੱਗ ਨਿਕਲ ਜੂ।
ਨਹੀਂ, ਮੈਂ ਤਾਂ ਚਾਕੂ ਨਹੀਂ ਕੱਢਦੀ।
ਅਰੇ ਬਾਜ ਨਾਲ ਮਿੰਟ ਲੱਗਣਾ, ਦੇਖੀ।
ਹੱਥਾਂ ਨਾਲ ਹੀ ਨਿਕਲੀ ਜਾਂਦੇ। ਤੁਸੀਂ ਕੱਟੋ ਗੁਟਲੀਆਂ, ਮੈਂ ਕੱਢ ਦੂੰ ਸਾਰੀਆਂ।
ਹਾਂ, हम आम काटे, तुम गुठलियाँ गिनो।
गिनो नहीं, निकालो।
निकाल।
तुम आम काटो, हम गुठली निकालेंगे। ਪਿਛਲੇ ਸਾਲ ਤਾਂ ਆਪਾਂ ਪਾਇਆ ਨਹੀਂ।
ਪਿਛਲੇ ਸਾਲ।
ਉਦੋਂ ਪਿਛਲੇ ਸਾਲ ਸਾਰੀਆਂ ਗੁਟਲੀਆਂ ਹਰਸ਼ ਨੇ ਕੱਢੀਆਂ ਸੀ।
ਹੂੰ।
ਕੱਟਿਆ ਕਿੰਨੇ ਸੀ?
ਕੱਟਿਆ ਕਿਹਨੇ ਸੀ? ਕੁਛ ਮੈਂ ਕੱਟੇ ਸੀ, ਕੁਛ ਤੁਸੀਂ ਕੱਟੇ ਸੀ। ਉਦੋਂ ਆਹ ਨਹੀਂ ਸੀ, ਦਾਤ ਨਾਲ ਕੱਟੇ ਸੀ।
ਉਹਦਾ ਦੂਜਾ ਦਾਤ ਸੀ।
ਉਹਦੇ ਨਾਲ ਬਹੁਤ ਡਰ ਲੱਗਦਾ ਸੀ ਹੱਥ ਨਾ ਕੱਟਿਆ ਜਾਵੇ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਆਹ ਬੜੀ ਆ ਫਾੜੀ।
ਛੋਟੀ ਕਰ ਦਿੰਦੇ।
ਇਹਨੂੰ ਛੋਟੀ ਕਰ ਦਿਓ।
ਜਿਹੜੀ ਬੜੀ ਆ ਉਹ ਇੱਕ ਸਾਈਡ ਤੇ ਕਰ ਦੇ ਉਮਰ
ਨਾਲੋਂ ਨਾਲ ਮੈਂ ਪੱਖਾ ਚਲਾ ਦਾਂ ਹਨਾ, ਮੱਖੀਆਂ ਆਉਂਦੀਆਂ ਨੇ, ਗਰਮੀ ਵੀ ਆ।
ਪੱਖਾ ਚਲਾ ਯਾਰ, ਆ।
ਮੈਂ ਸੋਚਿਆ ਆਵਾਜ਼ ਨਹੀਂ ਆਉਣੀ ਇਹਦੇ ਵਿੱਚ, ਤਾਂ ਕਰਕੇ ਪੱਖਾ ਚਲਾਉਂਦੀ ਹਾਂ।
ਆ ਜਾਂਦੇ ਭਾਈ।
ਗੁਠਲੀਆਂ ਤਾਂ ਆਪੇ ਨਿਕਲੀ ਜਾਂਦੀਆਂ ਨੇ, ਕਿਉਂਕਿ ਛੋਟੇ ਪੀਸ ਦੇ ਵਿੱਚ ਸੌਖੀਆਂ ਨਿਕਲ ਜਾਂਦੀਆਂ ਨੇ।
ਹੋਰ।
ਚਲੋ ਜੀ, ਮੈਂ ਗੁਠਲੀਆਂ ਕੱਢਦੀ ਹਾਂ ਤੇ ਅੰਬ ਕੱਟਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ ਕਿੰਨੇ ਕੁ ਕੱਟੇ ਗਏ। ਤੇ ਨਾਲ ਹੀ ਨਾਲ ਆਪਾਂ ਸੁੱਕਣੇ ਪਾਈ ਜਾਵਾਂਗੇ। ਤੇ ਇੱਕ ਗੱਲ ਹੋਰ, ਜਿਹੜਾ ਪੱਕਾ ਉਹ ਸਾਈਡ 'ਤੇ ਕੱਢ ਦਿਓ, ਪੱਕਾ ਨਾ ਪਾਇਓ ਵਿੱਚ, ਖਰਾਬ ਹੋ ਜੂ ਅਚਾਰ।
ਆ ਪੱਕਾ ਹੈ। ਐਂ ਤਾਂ ਮੈਂ ਅਰੇ ਆ ਵੀ ਪੱਕਾ ਹੈ।
ਇੱਕ ਗੱਲ ਹੋਰ, ਆਪਾਂ ਜਿਵੇਂ ਮੈਂ ਅੰਬ ਅਸੀਂ ਪਹਿਲਾਂ ਧੋ ਲਏ ਆ।
ਬਿਲਕੁਲ, ਤੂੰ ਜਿਹੜੇ ਤੈਨੂੰ ਲੱਗਦੇ ਆ ਨਾ ਕਿ ਪੱਕੇ ਜੇ ਬਿਲਕੁਲ, ਉਹ ਕੱਢ ਦੇ, ਕੱਟੇ ਨਾ ਜਾਣ, ਫਿਰ ਉਵੇਂ ਖਾ ਲਾਂਗੇ ਉਹ।
ਚਲੋ ਮੈਂ ਹੁਣੀ ਇੱਕ ਮਿੰਟ, ਹੁਣੀ ਮੈਂ ਨਾਲੇ ਗੁਟਲੀਆਂ ਕੱਢਦੀ ਹਾਂ, ਨਾਲੇ ਅੰਬ ਦੇਖ ਲੈਂਦੀ ਹਾਂ।
ਹੂੰ।
ਵੈਸੇ ਤੁਹਾਨੂੰ ਹੀ ਪਤਾ, ਆਹ ਦੇਖੋ,
ਹੂੰ।
ਕੱਟਣ ਲੱਗਿਆਂ ਹੀ ਪਤਾ ਚੱਲ ਜਾਣਾ। ਤੇ ਜਿਵੇਂ ਆਪਾਂ ਆਹ ਅੰਬ ਪਹਿਲਾਂ ਵੀ ਧੋ ਸਕਦੇ ਹਾਂ, ਕੱਟ ਕੇ ਵੀ ਧੋ ਸਕਦੇ ਹਾਂ। ਜਿਵੇਂ ਕਿ ਆਪਾਂ ਹੁਣ ਬਾਜ਼ਾਰ 'ਚ ਕਟਵਾ ਕੇ ਲਿਆਉਂਦੇ ਹਾਂ, ਉਹ ਤਾਂ ਫਿਰ ਆਪਾਂ ਨੂੰ ਹੈ ਨਾ ਬਾਅਦ 'ਚ ਧੋਣੇ ਹੀ ਪੈਂਦੇ ਆ, ਕਿਉਂਕਿ ਕਿਵੇਂ ਕਿਵੇਂ ਦੇ ਹੱਥ ਲੱਗੇ ਹੁੰਦੇ ਆ।
ਹੂੰ।
ਤੇ ਜਿਵੇਂ ਹੁਣ ਆਪਾਂ ਘਰ ਕੱਟਦੇ ਹਾਂ, ਆਪਾਂ ਸਾਫ਼ ਕੱਪੜਾ ਵਿਛਾ ਲਿਆ ਤੇ ਆਹ ਕੱਟਣ ਵਾਲਾ ਦਾਤ ਵੀ ਚੰਗੀ ਤਰ੍ਹਾਂ ਧੋ ਲਿਆ, ਅੰਬ ਵੀ ਧੋ ਲਏ, ਆਪਾਂ ਸਫਾਈ ਨਾਲ ਕੱਟ ਰਹੇ ਹਾਂ, ਫਿਰ ਕੋਈ ਨਹੀਂ, ਆਪਾਂ ਪਹਿਲਾਂ ਵੀ ਧੋ ਸਕਦੇ ਹਾਂ, ਹੈ ਨਾ।
ਇਸ ਲਈ ਆਪਾਂ ਪਹਿਲਾਂ ਧੋ ਲਏ ਸੀ।
ਤੇ ਇਹ ਕੋਈ ਚੱਕਰ ਨਹੀਂ, ਪਹਿਲਾਂ ਧੋ ਲਓ ਚਾਹੇ ਬਾਅਦ 'ਚ ਧੋ ਲਓ, ਪਰ ਹਾਂ ਜੇ ਬਾਅਦ 'ਚ ਕੱਟ ਕੇ ਧੋਣੇ ਆ ਤਾਂ ਧੁੱਪ ਚੰਗੀ ਹੋਣੀ ਚਾਹੀਦੀ ਆ, ਕਿਉਂਕਿ ਜੇ ਗਿੱਲਾ ਰਹਿ ਗਿਆ ਅਚਾਰ ਫਿਰ ਖਰਾਬ ਹੋ ਜਾਊਗਾ। ਤੇ ਇਸ ਕਰਕੇ ਅਸੀਂ ਤਾਂ ਪਹਿਲਾਂ ਹੀ ਧੋ ਲਏ, ਕਿਉਂਕਿ ਆਪ ਹੀ ਕੱਟਣੇ ਆ ਸਾਫ਼ ਸੁਥਰੇ ਆਪਣੇ ਹੱਥਾਂ ਨਾਲ। ਤੇ ਫਿਰ ਜੇ ਬਾਜ਼ਾਰ 'ਚ ਕਟਵਾਓ ਫਿਰ ਤਾਂ ਜ਼ਰੂਰੀ ਧੋਣੇ ਪੈਂਦੇ ਆ, ਹੈ ਨਾ, ਕੱਟ ਕੇ, ਉਹ ਤਾਂ ਜ਼ਰੂਰੀ ਹੋ ਜਾਂਦਾ। ਤੇ ਹੁਣ ਆਈ ਦੇਖੋ ਸਾਫ਼ ਕੱਟ ਹੋ ਰਹੇ ਨੇ, ਆਪਾਂ ਪਹਿਲਾਂ ਧੋ ਲਏ ਸੀ ਚੰਗੀ ਤਰ੍ਹਾਂ, ਹੁਣ ਇਹਨੂੰ ਨਾਲ ਦੀ ਨਾਲ ਅਸੀਂ ਸੁੱਕਣੇ ਪਾ ਦਾਂਗੇ। ਤੇ ਚਲੋ ਜੀ, ਮੈਂ ਹੁਣ ਥੋੜ੍ਹੀ ਦੇਰ ਕੈਮਰਾ ਰੱਖਦੀ ਹਾਂ ਤੇ ਹੈਲਪ ਕਰਾਉਣੀ ਇਹਨਾਂ ਦੀ, ਗੁਠਲੀਆਂ ਕੱਢੂੰਗੀ।
ਹਾਂ, ਠੀਕ ਆ, ਐਡੀ ਵੱਡੀ ਤਾਂ ਨਹੀਂ।
ਨਹੀਂ, ਆਹ ਤਾਂ ਠੀਕ ਆ। ਚਲੋ ਜੀ, ਫਿਰ ਦਿਖਾਉਂਦੀ ਹਾਂ ਤੁਹਾਨੂੰ। ਤੇ ਨਾਲ ਦੀ ਨਾਲ ਇਹਨਾਂ ਦੀ ਡਿਮਾਂਡ ਆ, ਚਾਹ ਪੀਣੀ ਆ, ਚਾਹ ਪੀਣੀ ਆ, ਚਾਹ ਪੀਣੀ ਆ, ਫਿਰ ਅੰਬ ਕੱਟਣੇ ਆ।
ਹਾਂ, ਚਾਹ ਪੀਣੀ। ਸੱਚੀ ਪੀਣੀ ਹੈ ਚਾਹ? ਜੇ ਅੰਬ ਕਟਵਾਉਣੇ ਆ ਨਾ, ਇੱਕ ਕੱਪ ਚਾਹ ਦਾ ਪਿਆ ਦੇ।
ਚਾਹ ਪਿਲਾ ਦੂੰਗੀ। ਵੈਸੇ ਚਾਹ ਤੁਸੀਂ ਘੱਟ ਪੀਂਦੇ ਹੋ, ਪਰ ਚਲੋ ਅੱਜ ਕੰਮ ਕਰਨਾ ਹੈ ਨਾ, ਮਿਹਨਤ ਦਾ ਕੰਮ ਆ।
ਨਹੀਂ, ਅੱਜ ਪਿਆ ਦੇ।
ਚਲੋ ਜੀ, ਮੈਂ ਪਹਿਲਾਂ ਇਹਨਾਂ ਨੂੰ ਚਾਹ ਬਣਾ ਕੇ ਦਿੰਦੀ ਹਾਂ, ਫਿਰ ਗੁਟਲੀਆਂ ਕੱਢਦੀ ਹਾਂ ਤੇ ਫਿਰ ਦਿਖਾਉਂਦੀ ਹਾਂ ਤੁਹਾਨੂੰ। ਆਪਾਂ ਸਾਰੇ ਅੰਬ ਕੱਟ ਕੇ ਧੁੱਪੇ ਸੁੱਕਣੇ ਪਾਤੇ ਆ ਤੇ ਇਹਨੂੰ ਹੁਣ 2-3 ਘੰਟੇ ਧੁੱਪ 'ਚ ਹੀ ਰਹਿਣ ਦੇਵਾਂਗੇ, ਕਿਉਂਕਿ ਧੁੱਪ ਬਹੁਤ ਜ਼ਰੂਰੀ ਆ, ਹੈ ਨਾ। ਕਹਿ ਦਿੰਦੇ ਆ ਕਿ ਬਿਨਾਂ ਧੁੱਪ ਤੋਂ, ਪਰ ਮੈਂ ਤਾਂ ਹਮੇਸ਼ਾ ਧੁੱਪ 'ਚ ਸੁਕਾ ਕੇ ਅਚਾਰ ਪਾਉਂਦੀ ਹਾਂ ਔਰ ਕਦੇ ਅਚਾਰ ਖਰਾਬ ਨਹੀਂ ਹੋਇਆ। ਅਤੇ ਮੈਨੂੰ ਤਾਂ ਇਹ ਲੱਗਦਾ ਕਿ ਜਦੋਂ ਅਚਾਰ ਬਣਾਉਣਾ, ਉਹਨੂੰ 2-3 ਘੰਟੇ ਧੁੱਪ ਲਵਾਉਣੀ ਬਹੁਤ ਜ਼ਰੂਰੀ ਆ, ਫਿਰ ਤੁਹਾਡਾ ਅਚਾਰ ਖਰਾਬ ਨਹੀਂ ਹੁੰਦਾ। ਅਤੇ ਬਾਕੀ ਬਿਨਾਂ ਧੁੱਪ ਤੋਂ ਮੈਂ ਤਾਂ ਕਦੇ ਬਣਾਇਆ ਨਹੀਂ, ਧੁੱਪ ਬਹੁਤ ਹੀ ਜ਼ਰੂਰੀ ਆ ਲਵਾਉਣੀ। ਅਤੇ ਹੁਣ ਇਹਨੂੰ 2-3 ਘੰਟੇ ਚੰਗੀ ਤਰ੍ਹਾਂ ਧੁੱਪ 'ਚ ਪਿਆ ਰਹਿਣ ਦਾਂਗੇ, ਫਿਰ ਆਪਾਂ ਸ਼ਾਮ ਨੂੰ ਅਚਾਰ ਬਣਾਵਾਂਗੇ। ਅਤੇ ਇੱਧਰ ਮੈਂ ਅਚਾਰ ਵਾਲੇ ਡੱਬੇ ਵਗੈਰਾ ਵੀ ਧੋ ਕੇ ਰੱਖ ਲਏ ਆ। ਲਓ ਜੀ, ਅੰਬ ਆਪਾਂ ਸੁਕਾ ਲਏ ਅਤੇ ਹੁਣ ਇਹਨੂੰ ਇੱਕ ਟੱਬ ਦੇ ਵਿੱਚ ਪਾ ਲਿਆ। ਅੰਬ ਜ਼ਿਆਦਾ ਨੇ, ਇਸ ਕਰਕੇ ਦੋ ਵਾਰ 'ਚ ਆਪਾਂ ਅਚਾਰ 'ਚ ਮਸਾਲਾ ਰਲਾਵਾਂਗੇ ਇਹਨਾਂ ਦੇ ਵਿੱਚ, ਕਿਉਂਕਿ ਇੱਕ ਵਾਰ ਟੱਬ 'ਚ ਆਉਣਾ ਨਹੀਂ। ਇੱਕ ਵਾਰ ਦੇ ਮੈਂ ਪਾ ਲਏ ਅਤੇ ਇੱਕ ਵਾਰ ਦੇ 'ਚ ਰਹਿ ਗਏ, ਅਤੇ ਅੱਧਾ ਅੱਧਾ ਕਰਕੇ ਪਾਵਾਂਗੇ, ਕਿਉਂਕਿ ਟੱਬ ਦੇ ਵਿੱਚ ਇੰਨਾ ਕੁ ਆਉਣਾ ਸੀ, ਫਿਰ ਚੰਗੀ ਤਰ੍ਹਾਂ ਮਿਲਣਾ ਨਹੀਂ ਮਸਾਲਾ। ਇਸ ਕਰਕੇ ਅੱਧੇ ਅੰਬ ਮੈਂ ਪਾ ਲਏ ਕੱਟੇ ਹੋਏ, ਅੱਧੇ ਜੇ ਰਹਿਣ ਤੇ ਉਹ ਬਾਅਦ ਵਿੱਚ ਮਿਲਾਉਂਗੀ। ਅਤੇ ਹੁਣ ਚਲੋ ਤੁਹਾਨੂੰ ਦੱਸਦੀ ਹਾਂ ਮੈਂ ਮਸਾਲੇ ਕਿਹੜੇ ਕਿਹੜੇ ਲਏ ਆ।
ਲਓ ਜੀ, ਹੁਣ ਮਸਾਲੇ ਆਪਾਂ ਰਲਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਲਈ ਹੈ ਮੈਂ ਸੌਂਫ, ਇਹ ਲਈ ਆ ਮੈਂ 400 ਗ੍ਰਾਮ। 15 ਕਿੱਲੋ ਅੰਬ ਦੇ ਅਚਾਰ ਵਾਸਤੇ 400 ਗ੍ਰਾਮ ਸੌਂਫ ਲਈ ਆ। ਮੇਰੇ 15 ਕਿੱਲੋ ਅੰਬ ਨੇ ਅਚਾਰ ਵਾਸਤੇ ਅਤੇ ਉਹਦੇ ਵਿੱਚ ਮੈਂ 400 ਗ੍ਰਾਮ ਸੌਂਫ ਲਈ ਆ। ਇਹ ਮੈਂ ਤੁਹਾਨੂੰ 15 ਕਿੱਲੋ ਦੇ ਹਿਸਾਬ ਨਾਲ ਸਾਰੇ ਮਸਾਲੇ ਦੱਸ ਰਹੀ ਹਾਂ। ਅਤੇ ਇਹ ਸਾਰੇ ਮਸਾਲਿਆਂ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਕੇ, ਚੁਗ ਕੇ ਫਿਰ ਪੰਨੀਆਂ 'ਚ ਪਾਇਆ ਅਤੇ ਹੁਣ ਇਹਦੇ ਵਿੱਚ ਆਪਾਂ ਮਿਲਾਵਾਂਗੇ। ਅਤੇ ਦੂਜੀ ਗੱਲ ਇਹ ਕਿ ਮੈਂ ਮਸਾਲੇ ਪੀਸ ਕੇ ਨਹੀਂ ਪਾਉਂਦੀ, ਹਮੇਸ਼ਾ ਸਾਬਤੇ ਹੀ ਪਾਉਂਦੀ ਹਾਂ, ਕਿਉਂਕਿ ਮੈਨੂੰ ਸਾਬਤੇ ਮਸਾਲੇ ਦਾ ਜ਼ਿਆਦਾ ਰਿਜ਼ਲਟ ਵਧੀਆ ਲੱਗਦਾ। ਜਿਹੜਾ ਆਪਣੇ ਅੰਬ ਦਾ ਅਚਾਰ ਪਾਣੀ ਛੱਡਦਾ ਐਕਸਟਰਾ, ਉਹ ਸਾਰਾ ਇਹ ਸੋਕ ਲੈਂਦੇ ਆ ਅਤੇ ਤੁਹਾਡਾ ਅਚਾਰ ਪੂਰਾ ਸਾਲ ਖਰਾਬ ਨਹੀਂ ਹੁੰਦਾ। ਇਹ ਵੀ ਇੱਕ ਸੀਕਰਟ ਆ, ਮਸਾਲੇ ਹਮੇਸ਼ਾ ਸਾਬਤੇ ਹੀ ਪਾਉਣੇ ਚਾਹੀਦੇ ਨੇ, ਪੀਸ ਕੇ ਨਹੀਂ। ਤਾਂ ਇਹ ਆਪਾਂ ਸੌਂਫ ਲੈ ਲਈ। ਅਤੇ ਦੂਜੀ ਗੱਲ ਇਹ ਕਿ ਮਸਾਲੇ ਰੇਡੀਮੇਡ ਨਾ ਪਾਓ, ਆਪਣੇ ਘਰ ਦੇ ਮਸਾਲੇ ਪਾਓ ਆਪ ਦੇਖ ਕੇ। ਲਓ ਜੀ, ਦੂਜੇ ਨੰਬਰ 'ਤੇ ਆ ਗਈ ਆਪਣੀ ਰਾਈ। ਇਹ ਮੈਂ 15 ਕਿੱਲੋ ਵਾਸਤੇ 100 ਗ੍ਰਾਮ ਰਾਈ ਲਈ ਆ, 100 ਗ੍ਰਾਮ ਰਾਈ ਪਾਉਂਗੀ। ਇਹ ਪੈਕਟ ਬੰਦ ਆ, ਸਾਫ਼ ਹੀ ਆ। ਅਤੇ ਰੇਡੀਮੇਡ ਮਸਾਲੇ ਨਾ ਪਾਓ, ਕਿਉਂਕਿ ਇੱਕ ਤਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਉਹਦੇ ਵਿੱਚ ਕੀ ਕੀ ਪੀਸਿਆ ਹੋਇਆ। ਦੂਸਰੀ ਗੱਲ ਇੱਕ ਤੁਸੀਂ ਧਿਆਨ ਕਰਿਓ, ਜਦੋਂ ਆਪਾਂ ਰੇਡੀਮੇਡ ਮਸਾਲਾ ਪਾਉਂਦੇ ਹਾਂ ਨਾ ਅਚਾਰ 'ਚ, 2-3 ਮਹੀਨੇ ਤਾਂ ਵਧੀਆ ਰਹਿੰਦਾ, ਉਦੋਂ ਬਾਅਦ 'ਚ ਅਚਾਰ ਦਾ ਕਲਰ ਕਾਲਾ ਪੈ ਜਾਂਦਾ। ਉਹਦੇ ਵਿੱਚ ਤੇਲ ਤਾਂ ਜ਼ਰੂਰ ਥੋੜ੍ਹਾ ਪੈਂਦਾ, ਪਰ ਆਪਣਾ ਜਿਹੜਾ ਅਚਾਰ ਦਾ ਕਲਰ ਖਰਾਬ ਹੋ ਜਾਂਦਾ। ਇਸ ਕਰਕੇ ਰੇਡੀਮੇਡ ਅਚਾਰ 'ਚ ਮਸਾਲੇ ਨਹੀਂ ਪਾਉਣੇ ਚਾਹੀਦੇ, ਆਪਣੇ ਘਰ ਦੇ ਹੀ ਪਾਉਣੇ ਚਾਹੀਦੇ ਨੇ। ਲਓ ਜੀ, ਆਹ ਆ ਗਏ ਮੇਥੇ।
ਇਹ ਮੇਥੇ ਲਏ ਆ ਮੈਂ 250 ਗ੍ਰਾਮ, 250 ਗ੍ਰਾਮ ਮੇਥੇ, ਇਹ ਵੀ ਸਾਫ਼ ਕਰਕੇ ਮੈਂ ਰੱਖੇ ਹੋਏ ਸੀ। ਇਹ ਵੀ ਸਾਬਤ ਹੀ ਪਾਵਾਂਗੇ ਆਪਾਂ, ਕੋਈ ਵੀ ਮਸਾਲਾ ਪੀਸਣਾ ਨਹੀਂਗਾ। ਅਤੇ ਹੁਣ ਆ ਗਈ ਜੀ ਕਲੌਂਜੀ। ਕਲੌਂਜੀ ਲਈ ਆ ਮੈਂ 100 ਗ੍ਰਾਮ, 100 ਗ੍ਰਾਮ ਰਾਈ, 100 ਗ੍ਰਾਮ ਕਲੌਂਜੀ ਅਤੇ 250 ਗ੍ਰਾਮ ਮੇਥੇ, 400 ਗ੍ਰਾਮ ਸੌਂਫ। ਅਤੇ ਹੁਣ ਨਮਕ, ਨਮਕ ਆਪਾਂ ਕਿੰਨਾ ਪਾਉਣਾ? 15 ਕਿੱਲੋ ਦੇ ਹਿਸਾਬ ਨਾਲ ਮੈਂ ਇਹਦੇ ਵਿੱਚ 1.5 ਕਿੱਲੋ ਨਮਕ ਪਾਉਂਗੀ। ਆਹ 1 ਕਿੱਲੋ ਦੀ ਥੈਲੀ ਆ ਅਤੇ ਇੱਕ ਮੈਂ ਅੱਧੀ ਪਾਉਂਗੀ, ਇਹ ਪੂਰੀ ਪਾ ਦੂੰਗੀ ਅਤੇ ਉਹ ਅੱਧੀ ਪਾ ਦੂੰਗੀ, ਕਿਉਂਕਿ ਨਮਕ ਹਮੇਸ਼ਾ ਜ਼ਿਆਦਾ ਹੋਣਾ ਚਾਹੀਦਾ ਅਚਾਰ 'ਚ ਅਤੇ ਇੰਨਾ ਅਚਾਰ ਖਰਾਬ ਨਹੀਂ ਹੁੰਦਾ, ਬਿਲਕੁਲ ਪਰਫੈਕਟ ਆ। ਅਤੇ 15 ਕਿੱਲੋ ਦੇ ਵਿੱਚ ਮੈਂ 1.5 ਕਿੱਲੋ ਨਮਕ ਪਾਉਂਗੀ, ਬਿਲਕੁਲ ਸਹੀ ਹੋਊਗਾ, ਨਾ ਜ਼ਿਆਦਾ ਹੋਊਗਾ ਨਾ ਘੱਟ, ਬਿਲਕੁਲ ਪਰਫੈਕਟ ਆ। ਮੈਂ ਹਮੇਸ਼ਾ ਇੰਨਾ ਹੀ ਪਾਉਂਦੀ ਹਾਂ। ਆ ਲਓ ਜੀ, ਇੱਕ ਥੈਲੀ ਪਾਤੀ ਅਤੇ ਅੱਧੀ ਪਾਤੀ। ਹੁਣ ਵਾਰੀ ਆ ਜੀ ਹਿੰਗ ਦੀ। ਇਹਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਇਹ ਬਹੁਤ ਜ਼ਰੂਰੀ ਆ। ਇਹ ਹਿੰਗ 50 ਗ੍ਰਾਮ ਦੀ ਡੱਬੀ ਆ, ਇਹ ਮੈਂ ਅੱਧੀ ਪਾਉਂਗੀ। ਇਹਦੇ ਨਾਲ ਕੀ ਆ, ਤੁਹਾਡਾ ਡਾਈਜੈਸ਼ਨ ਵੀ ਠੀਕ ਰਹਿੰਦਾ ਅਤੇ ਅਚਾਰ ਵੀ ਖਰਾਬ ਨਹੀਂ ਹੁੰਦਾ ਅਤੇ ਟੇਸਟ ਵੀ ਵਧੀਆ ਆਉਂਦਾ। ਇਹਨੂੰ ਨਾ ਸਕਿੱਪ ਕਰਿਓ, ਇਹ ਜ਼ਰੂਰ ਆ। ਮੈਂ ਕਦੇ ਬਿਨਾਂ ਹਿੰਗ ਤੋਂ ਅਚਾਰ ਨਹੀਂ ਪਾਉਂਦੀ। ਅਤੇ ਲਓ ਜੀ, ਅੱਧੀ ਡੱਬੀ ਇਹਦੇ ਵਿੱਚ ਪਾਤੀ ਅਤੇ ਅੱਧੀ ਹਿੰਗ ਬਚਾ ਲਈ ਆ ਮੈਂ। ਇਹ ਬਹੁਤ ਜ਼ਰੂਰੀ ਆ, ਹਿੰਗ ਪਾਉਣਾ ਬਹੁਤ ਹੀ ਜ਼ਰੂਰੀ ਆ, ਸਮੈਲ ਵੀ ਵਧੀਆ ਆਉਂਦੀ ਆ। ਅਤੇ ਲਓ ਜੀ, ਹੁਣ ਇੱਕ ਪੈਕਟ ਮੈਂ ਹਲਦੀ ਦਾ ਪਾਤਾ। ਹਲਦੀ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ ਕਲਰ ਦੇ ਆਪਣੇ ਹਿਸਾਬ ਨਾਲ, ਹੈ ਨਾ। ਅਤੇ ਆਹ ਮੇਰੇ ਕੋਲ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਈ ਸੀ, ਕਲਰ ਵਾਸਤੇ ਮੈਂ ਉਹ ਪਾਤੀ। ਵੈਸੇ ਮੈਂ ਕਦੇ ਲਾਲ ਮਿਰਚ ਪਾਈ ਨਹੀਂ ਅਚਾਰ 'ਚ, ਪਰ ਮੈਂ ਕਲਰ ਵਾਸਤੇ ਥੋੜ੍ਹੀ ਜਿਹੀ ਪਾਤੀ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਸਾਲਿਆਂ ਨੂੰ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਮਿਲਾ ਲੈਣਾ ਤਾਂ ਕਿ ਸਾਰੇ ਅਚਾਰ ਨੂੰ ਇੱਕ ਜਿਹਾ ਮਸਾਲਾ ਮਿਲੇ, ਇਹ ਨਾ ਹੋਵੇ ਕਿ ਕਿਤੇ ਜ਼ਿਆਦਾ ਕਿਤੇ ਘੱਟ ਹੋ ਜਾਵੇ। ਅਤੇ ਆਹ ਲਓ ਜੀ, ਹੁਣ ਮੈਂ ਅੰਬ ਅਚਾਰ ਟੱਪ ਦੇ ਵਿੱਚ ਪਾਏ ਹੋਏ ਆ। ਇਹਦੇ ਵਿੱਚ ਹੁਣ ਆਪਾਂ ਅੱਧਾ ਮਸਾਲਾ ਪਾਵਾਂਗੇ, ਕਿਉਂਕਿ ਅੰਬ ਦੋ ਵਾਰ 'ਚ ਆਪਾਂ ਮਸਾਲੇ 'ਚ ਰਲਾਉਣੇ ਆ ਅਤੇ ਅੱਧਾ ਅੱਧਾ ਬਰਾਬਰ ਬਰਾਬਰ ਮਸਾਲਾ ਪਾਵਾਂਗੇ। ਇਸੇ ਕਰਕੇ ਮੈਂ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਲਿਆ ਸੀ ਤਾਂ ਕਿ ਸਾਰਿਆਂ 'ਚ ਇੱਕ ਜਿਹਾ ਮਸਾਲਾ ਆ ਜਾਵੇ। ਅਤੇ ਅੱਧਾ ਮਸਾਲਾ ਪਾ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲਓ ਜੀ, ਅੱਧਾ ਪਾ ਲਿਆ ਅਤੇ ਅੱਧਾ ਆਪਾਂ ਦੂਜੇ ਅੰਬਾਂ ਲਈ ਬਚਾ ਲਿਆ। ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਅਤੇ ਅੰਬ ਦੇ ਅਚਾਰ ਨੂੰ ਤਾਜ਼ਾ ਫਰੈਸ਼ ਬਣਾਉਣ ਲਈ ਘਰ ਦੇ ਮਸਾਲੇ ਬਹੁਤ ਜ਼ਰੂਰੀ ਨੇ। ਤੁਹਾਡਾ ਅਚਾਰ ਕਾਲਾ ਤਾਂ ਹੁੰਦਾ ਜੇ ਤੁਸੀਂ ਰੈਡੀਮੇਡ ਮਸਾਲੇ ਪਾਉਂਦੇ ਆ। ਲਓ ਜੀ, ਹੁਣ ਥੋੜ੍ਹਾ ਜਿਹਾ ਆਪਾਂ ਤੇਲ ਮਿਕਸ ਕਰਾਂਗੇ। ਇਹ ਸਰ੍ਹੋਂ ਦਾ ਤੇਲ ਆ, ਘਰ ਦਾ ਕਢਾਇਆ ਹੋਇਆ ਤੇਲ ਆ। ਥੋੜ੍ਹਾ ਜਿਹਾ ਮਿਕਸ ਕਰਾਂਗੇ ਤਾਂ ਕਿ ਚੰਗੀ ਤਰ੍ਹਾਂ ਜਿਹੜੇ ਮਸਾਲੇ ਆ ਉਹ ਅੰਬ ਦੀ ਹਰ ਇੱਕ ਪੀਸ ਨੂੰ, ਹਰ ਇੱਕ ਫਾੜੀ ਨੂੰ ਚੰਗੀ ਤਰ੍ਹਾਂ ਮਸਾਲਾ ਲੱਗ ਜੇ।
ਤੇ ਇਸ ਤਰੀਕੇ ਨਾਲ ਤੁਸੀਂ ਅਚਾਰ ਬਣਾਓਗੇ, ਤੁਹਾਡਾ ਅਚਾਰ ਬਿਲਕੁਲ ਫਰੈਸ਼ ਰਹੂਗਾ। ਘਰ ਦੇ ਮਸਾਲੇ ਪਾਉਂਗੇ ਤੇ ਤੇਲ ਜ਼ਿਆਦਾ ਪਾਉਂਗੇ ਤਾਂ ਬਿਲਕੁਲ ਜਿਹੋ ਜਿਹਾ ਤੁਸੀਂ ਹੁਣ ਹਰਾ ਅਚਾਰ ਪਾ ਰਹੇ ਹੋ ਅੰਬ ਦਾ, ਇਹੀ ਕਲਰ ਬਣਿਆ ਰਹੂਗਾ। ਜੇ ਤੁਸੀਂ ਤੇਲ ਘੱਟ ਪਾਉਂਗੇ ਤੇ ਮਸਾਲਾ ਰੈਡੀਮੇਡ ਪਾਉਂਗੇ, ਮੇਰੀ ਗੱਲ ਇਹ ਯਾਦ ਰੱਖਿਓ, ਅਗਰ ਤੁਸੀਂ ਰੈਡੀਮੇਡ ਮਸਾਲਾ ਪਾਉਂਗੇ ਨਾ, ਤੁਹਾਡੇ ਅਚਾਰ ਦਾ 2-3 ਮਹੀਨਿਆਂ ਬਾਅਦ ਕਲਰ ਕਾਲਾ ਪੈਣ ਲੱਗ ਜਾਣਾ, ਕਾਲਾ ਕਾਲਾ ਅਚਾਰ ਫਿਰ ਉਹ ਦੇਖਣ 'ਚ ਵੀ ਵਧੀਆ ਨਹੀਂ ਲੱਗਦਾ। ਅਤੇ ਮੇਰਾ ਤਾਂ ਇਸੇ ਤਰੀਕੇ ਨਾਲ ਸਾਲ ਦਾ ਅਚਾਰ ਅਜੇ ਵੀ ਫਰੈਸ਼ ਗਰੀਨ ਪਿਆ ਬਿਲਕੁਲ, ਅਤੇ ਮੈਂ ਇਸੇ ਤਰੀਕੇ ਨਾਲ ਪਾਉਂਦੀ ਹਾਂ, ਕਦੇ ਕਾਲਾ ਨਹੀਂ ਹੋਇਆ ਅਚਾਰ ਅਤੇ ਬਿਲਕੁਲ ਗਲਿਆ ਗਲਿਆ ਵੀ ਨਹੀਂ ਹੁੰਦਾ। ਰੈਡੀਮੇਡ ਮਸਾਲੇ ਆਪਾਂ ਪਾਉਂਦੇ ਹਾਂ ਨਾ, ਉਹਦੇ ਨਾਲ ਗਲਿਆ ਗਲਿਆ ਅਚਾਰ ਹੋ ਜਾਂਦਾ, ਜਿਵੇਂ ਫਿੱਸ ਜਿਹਾ ਜਾਂਦਾ ਆਪਾਂ। ਪਰ ਇਹ ਅਗਰ ਤੁਸੀਂ ਇਸ ਤਰੀਕੇ ਨਾਲ ਸਾਬਤੇ ਮਸਾਲੇ ਪਾਉਂਗੇ ਔਰ ਭਰਪੂਰ ਤੇਲ ਪਾਉਂਗੇ ਤਾਂ ਤੁਸੀਂ ਫਾੜੀ ਤੋੜ ਕੇ ਦੇਖਿਓ, ਸਾਲ ਬਾਅਦ ਵੀ ਤੁਹਾਨੂੰ ਐਂ ਲੱਗੂਗਾ ਜਿਵੇਂ ਅੱਜ ਹੀ ਬਣਾਇਆ ਹੁੰਦਾ ਅਚਾਰ, ਬਿਲਕੁਲ ਖਰਾਬ ਨਹੀਂ ਹੁੰਦਾ। ਤੇ ਲਓ ਜੀ, ਆਪਾਂ ਗੱਲਾਂ ਬਾਤਾਂ ਕਰਦੇ ਕਰਦੇ ਸਾਰਾ ਮਿਕਸ ਕਰ ਲਿਆ। ਅਤੇ ਹੁਣ ਆਹ ਮੈਂ ਕੇਨੀ ਧੋ ਕੇ ਪਹਿਲਾਂ ਹੀ ਰੱਖੀ ਹੋਈ ਸੀ। ਅਤੇ ਜਿਹੜੇ ਵੀ ਭਾਂਡੇ 'ਚ ਤੁਸੀਂ ਪਾਉਂਦੇ ਹੋ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ ਨਾ, ਭਾਂਡਾ ਗਿੱਲਾ ਨਾ ਹੋਵੇ। ਹੁਣ ਇਹਦੇ ਵਿੱਚ ਆਪਾਂ ਇਹ ਅਚਾਰ ਪਾ ਦਿੰਦੇ ਹਾਂ ਅਤੇ ਬਹੁਤ ਹੀ ਟੇਸਟੀ, ਮੇਰਾ ਅਚਾਰ ਕਦੇ ਵੀ ਖਰਾਬ ਨਹੀਂ ਹੋਇਆ, ਬਸ ਇਹੀ ਤਰੀਕੇ ਨਾਲ ਪਾਉਂਦੀ ਹਾਂ, ਕੁਛ ਮੈਂ ਕੋਈ ਜ਼ਿਆਦਾ ਉਹ ਨਹੀਂ ਕਰਦੀ। ਅਤੇ ਆਹ ਲਓ ਜੀ, ਜਿਹੜੇ ਬਚੇ ਹੋਏ ਅੰਬ ਸੀ, ਅੱਧੇ ਸੀ, ਅੱਧਾ ਹੀ ਮਸਾਲਾ ਆਪਾਂ ਬਚਾਇਆ ਸੀ, ਹੁਣ ਇਹ 'ਚ ਪਾਤਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਅਤੇ ਤੇਲ ਪਾ ਕੇ ਚੰਗੀ ਤਰ੍ਹਾਂ ਇੱਕ ਮਿਕਸ ਕਰਨਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਹਰ ਇੱਕ ਫਾੜੀ ਨੂੰ ਤੇਲ ਅਤੇ ਮਸਾਲਾ ਲੱਗਿਆ ਹੋਣਾ ਚਾਹੀਦਾ, ਫਿਰ ਕਦੇ ਵੀ ਅਚਾਰ ਨੂੰ ਉੱਲੀ ਨਹੀਂ ਲੱਗਦੀ। ਅਤੇ ਬਿਨਾਂ ਤੇਲ ਤੋਂ ਤਾਂ ਜੀ ਅਚਾਰ ਬਣਾ ਤਾਂ ਲੈਂਦੇ ਹਾਂ, ਪਰ ਮੈਨੂੰ ਤਾਂ ਨਹੀਂ ਵਧੀਆ ਲੱਗਦਾ, ਉਹਦਾ ਕਲਰ ਵੀ ਖਰਾਬ ਹੋ ਜਾਂਦਾ ਅਤੇ ਗਲਿਆ ਗਲਿਆ ਅਚਾਰ ਹੋ ਜਾਂਦਾ। ਜੇ ਤਾਜ਼ਾ ਫਰੈਸ਼ ਬਣਾਉਣਾ ਤਾਂ ਫਿਰ ਤੇਲ ਔਰ ਮਸਾਲੇ ਘਰ ਦੇ ਹੀ ਹੋਣੇ ਚਾਹੀਦੇ ਆ। ਦੇਖੋ ਜੀ, ਅਚਾਰ ਜ਼ਿਆਦਾ ਸੀ, ਇੱਕ ਆਹ ਡੱਬਾ ਨਾਲ ਭਰ ਲਿਆ ਮੈਂ ਅਤੇ ਇੱਕ ਕੇਨੀ ਭਰ ਲਈ। ਅਤੇ ਲਓ ਜੀ, ਅਚਾਰ ਪੈ ਗਿਆ ਅਤੇ ਮੈਂ ਹੁਣ ਅੰਦਰ ਚੱਕ ਲਈ ਕਿਉਂਕਿ ਬਾਹਰ ਹਨੇਰਾ ਹੋ ਚੱਲਿਆ ਸੀ, ਇੱਥੇ ਮੈਂ ਲਾਈਟ ਚਲਾ ਲਈ। ਅਤੇ ਹੁਣ ਵਾਰੀ ਆਉਂਦੀ ਹੈ ਇਹਦੇ ਵਿੱਚ ਤੇਲ ਪਾਉਣ ਦੀ। ਹੁਣ ਇਹਦੇ ਵਿੱਚ ਆਪਾਂ ਤੇਲ ਪਾਵਾਂਗੇ। ਮੈਂ ਇੱਕ ਵਾਰੀ ਫੇਰ ਕਹਿੰਦੀ ਹਾਂ, ਬਿਨਾਂ ਤੇਲ ਤੋਂ ਇੱਕ ਫੈਸ਼ਨ ਤਾਂ ਬਣ ਗਿਆ ਅਚਾਰ ਬਣਾਉਣ ਦਾ, ਪਰ ਬਿਨਾਂ ਤੇਲ ਵਾਲਾ ਅਤੇ ਤੇਲ ਵਾਲਾ ਅਚਾਰ ਤੁਸੀਂ ਚੈੱਕ ਕਰਕੇ ਦੇਖਿਓ, ਬਿਲਕੁਲ ਗਲਿਆ ਗਲਿਆ ਅਚਾਰ ਬਣ ਜਾਂਦਾ 3-4 ਮਹੀਨਿਆਂ ਬਾਅਦ, ਅਤੇ ਪੂਰਾ ਸਾਲ ਬਿਲਕੁਲ ਕੱਚਾ ਕੱਚਾ ਫਰੈਸ਼ ਗਰੀਨ ਗਰੀਨ ਰਹਿੰਦਾ, ਬਿਲਕੁਲ ਹਰਾ ਹਰਾ। ਜਿਹੜੀਆਂ ਫਾੜੀਆਂ ਦਿਖ ਰਹੀਆਂ ਨੇ ਨਾ, ਇਸੇ ਤਰੀਕੇ ਨਾਲ ਰਹਿਣਗੀਆਂ ਅਗਰ ਤੁਸੀਂ ਇਹਨੂੰ ਵਿੱਚ ਡੁਬੋ ਕੇ ਰੱਖੋਗੇ ਤੇਲ ਦੇ। ਅਤੇ ਹੁਣ ਜਿੰਨਾ ਕੁ ਤੇਲ ਪੈਂਦਾ ਉਨਾ ਕੁ ਪਾ ਦਿੰਦੇ ਹਾਂ ਅਤੇ 2-3 ਦਿਨਾਂ ਬਾਅਦ ਫਿਰ ਇਹਨਾਂ ਨੂੰ ਦੇਖਾਂਗੇ, ਅਚਾਰ ਥੱਲੇ ਨੂੰ ਬੈਠ ਜੂਗਾ। ਅਗਰ ਜ਼ਰੂਰਤ ਪਈ ਤਾਂ ਹੋਰ ਤੇਲ ਪਾ ਦਾਂਗੇ, ਨਹੀਂ ਤਾਂ ਫਿਰ ਅਗਰ ਠੀਕ ਹੋਇਆ ਤਾਂ ਫਿਰ ਰਹਿਣ ਦਾਂਗੇ।
ਅਤੇ ਬਸ ਇਹ ਟਿਪਸ ਨੇ ਜੀ ਅਚਾਰ ਨੂੰ ਬਿਲਕੁਲ ਤਾਜ਼ਾ ਫਰੈਸ਼ ਰੱਖਣ ਦੇ, ਜਿਹੜੇ ਮੈਂ ਤੁਹਾਨੂੰ ਦੱਸਿਆ। ਘਰ ਦਾ ਮਸਾਲਾ ਅਤੇ ਤੇਲ ਜ਼ਿਆਦਾ, ਰੇਡੀਮੇਡ ਮਸਾਲਾ ਨਾ ਪਾਓ। ਇਹ ਕੰਮ ਨਿਪਟਾਉਣ ਦੀ ਆ ਕਿ ਬਸ ਰੇਡੀਮੇਡ ਮਸਾਲਾ ਲੈ ਕੇ ਫਟਾਫਟ ਅਚਾਰ ਪਾ ਲਓ, ਪਰ ਅਚਾਰ ਦਾ ਕਲਰ ਨਹੀਂ ਵਧੀਆ ਰਹਿੰਦਾ। ਅਗਰ ਤੁਸੀਂ ਕਲਰ ਵਧੀਆ ਰੱਖਣਾ ਤਾਂ ਘਰ ਦੇ ਮਸਾਲੇ ਪਾਓ। ਦੇਖੋ ਜੀ, ਅਚਾਰ ਪੈ ਗਿਆ। ਅਤੇ ਦੂਜੀ ਗੱਲ, ਅਚਾਰ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਊਗਾ। ਢੱਕਣ ਹਮੇਸ਼ਾ ਬੰਦ ਰੱਖੋ ਅਤੇ ਥੋੜ੍ਹੇ ਕੁ ਦਿਨਾਂ ਬਾਅਦ ਅਚਾਰ ਨੂੰ ਨਾ ਇਸ ਤਰੀਕੇ ਨਾਲ ਹਿਲਾਉਂਦੇ ਰਹੋ। ਇਹ ਨਾ ਹੋਵੇ ਕਿ ਕਿਸੇ ਕੋਨੇ ਦੇ ਵਿੱਚ ਤੁਸੀਂ ਅਚਾਰ ਰੱਖ ਦਿਓ, ਮੁੜ ਕੇ ਦੇਖੋ ਹੀ ਨਾ, ਹੈ ਨਾ? ਕਿਉਂਕਿ ਜਦੋਂ ਉੱਪਰਲੀਆਂ ਫਾੜੀਆਂ ਜਿਹੜੀਆਂ ਸੁੱਕੀਆਂ ਹੁੰਦੀਆਂ ਨੇ, ਜਦ ਆਪਾਂ ਹਿਲਾਉਂਦੇ ਹਾਂ, ਉਹਨਾਂ ਨੂੰ ਵੀ ਤੇਲ ਲੱਗ ਜਾਂਦਾ। ਇਸ ਕਰਕੇ ਅਚਾਰ ਨੂੰ ਹਿਲਾਉਂਦੇ ਰਹੋ। ਅਤੇ ਕਿਵੇਂ ਲੱਗੀ ਮੇਰੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।